ਹੈਲੋ ਫਰੈਂਡਸ, ਅੱਜ ਤੁਹਾਡੇ ਨਾਲ ਡਿਸਕਸ ਕਰਨਾ ਹੈ ਇੱਕ ਫੀਲਿੰਗ। ਅੱਜ ਇੱਕ ਅੱਛਾ ਹੋਇਆ ਕਿ ਇੱਕ ਸਰਵੇ ਕਰਨ ਵਾਲੀ ਟੀਮ ਸਕੂਲ ਦੇ ਵਿੱਚ ਆਈ, ਜਿਹੜੀ ਮੌਜੂਦਾ ਸਰਕਾਰ ਵੱਲੋਂ ਇਹ ਸਰਵੇ ਕਰ ਰਹੀ ਸੀ ਕਿ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਨੇ ਕਿਸ ਤਰ੍ਹਾਂ ਨਾਲ ਕੰਮ ਕੀਤਾ ਹੈ। ਬੜੀ ਵਧੀਆ ਚੀਜ਼ ਹੈ। ਉਹਨਾਂ ਨੇ ਚਾਰ ਦੀਵਾਰੀ, ਬਾਕੀ ਚੀਜ਼ਾਂ ਦੇ ਬਾਰੇ ਅ, ਕੀਤਾ ਔਰ ਬਾਅਦ ਵਿੱਚ ਉਹਨਾਂ ਨੇ ਕਿਹਾ, ਕਹਿੰਦੇ, "ਸਰ, ਤੁਹਾਡਾ ਕੋਈ ਸੁਜੈਸ਼ਨ?" ਮੈਂ ਕਿਹਾ, ਇਹ- ਇਹ ਸਰਕਾਰ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਸਕੂਲਸ ਨੂੰ ਗ੍ਰਾਂਟਸ ਦਿੱਤੀਆਂ ਨੇ ਕਿ ਅਸੀਂ ਇਨਫਰਾਸਟ੍ਰਕਚਰ ਦੇ ਉੱਤੇ ਕੰਮ ਕਰ ਲਈਏ। ਤੇ ਮੇਰਾ ਸੁਜੈਸ਼ਨ ਇਹ ਹੈ ਵੀ ਸਿੱਖਿਆ ਕ੍ਰਾਂਤੀ ਤਾਂ ਆਏਗੀ ਜੇ ਆਪਾਂ ਪੜ੍ਹਾਈ ਦੇ ਉੱਤੇ, ਗੁਣਵੱਤਾ ਦੇ ਉੱਤੇ ਗੱਲ ਕਰੀਏ। ਤਾਂ ਮੇਰੇ ਮਾਈਂਡ ਵਿੱਚ ਉਦੋਂ ਦੋ ਸੁਜੈਸ਼ਨ ਆਏ ਜਿਹੜੇ ਮੈਂ ਦਿੱਤੇ, ਮੇਰੇ ਖਿਆਲ ਨਾਲ ਅੱਛੇ ਸੀ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਮੈਂ ਪਹਿਲਾ ਸੁਜੈਸ਼ਨ ਉਹਨਾਂ ਨਾਲ ਇਹ ਸ਼ੇਅਰ ਕੀਤਾ ਕਿ ਸਹੀ ਤਾਂ ਜੇ ਕਰਨਾ ਹੈ ਤਾਂ ਇਹਨਾਂ ਬੱਚਿਆਂ ਦੇ, ਜਿਹੜੇ ਬੱਚੇ ਆ ਸਕੂਲ ਵਿੱਚ ਬੈਠੇ ਆ, ਇਹਨਾਂ ਦੇ ਘਰ ਜਾਓ ਸ਼ਾਮ ਵੇਲੇ ਔਰ ਇਹਨਾਂ ਕੋਲ ਪੁੱਛੋ ਕਿ ਇਹਨਾਂ ਦੇ ਸਕੂਲ ਪੜ੍ਹਾਈ ਕਿਵੇਂ ਚੱਲ ਰਹੀ ਹੈ ਔਰ ਉਸ ਪੜ੍ਹਾਈ ਨਾਲ ਇਹਨਾਂ ਦੀ ਲਾਈਫ ਵਿੱਚ ਉਹ ਬਦਲਾਵ ਆ ਰਿਹਾ ਜਾਂ ਨਹੀਂ, ਐਕਸਪੀਰੀਐਂਸ਼ੀਅਲ ਲਰਨਿੰਗ ਹੋ ਰਹੀ ਹੈ ਜਾਂ ਨਹੀਂ। ਦੂਸਰਾ, ਮੈਂ ਉਹਨਾਂ ਨੂੰ ਇਹ ਸੁਝਾਅ ਦਿੱਤਾ ਕਿ ਮੰਨ ਲਓ ਮੈਂ ਟੀਚਰ ਹਾਂ, ਮੈਂ ਪ੍ਰਮੋਸ਼ਨ ਚਾਹਨਾ ਤੇ ਮੈਂ ਕੁਆਲੀਫਿਕੇਸ਼ਨ ਕਰ ਲਈ, ਮੰਨ ਲਓ ਮੈਂ ਐਮਕਾਮ ਕਰ ਲਈ, ਤਾਂ ਮੇਰਾ ਇੱਕ ਟੈਸਟ ਲਿਆ ਜਾਵੇ ਕਿ ਮੈਂ ਪਲੱਸ ਵਨ ਟੂ ਦੇ ਬੱਚਿਆਂ ਨੂੰ ਕਾਮਰਸ ਪੜ੍ਹਾਉਣ ਦੇ ਲਾਇਕ ਹਾਂ ਜਾਂ ਨਹੀਂ ਹਾਂ। ਠੀਕ ਹੈ, ਇੱਕ ਇਸ ਤਰ੍ਹਾਂ ਦਾ ਟੈਸਟ ਲੈ ਕੇ ਮੇਰੀ ਪ੍ਰਮੋਸ਼ਨ ਕੀਤੀ ਜਾਵੇ। ਉਸ ਤੋਂ ਪਹਿਲੇ ਇਹ ਚੈੱਕ ਕੀਤਾ ਜਾਵੇ ਕਿ ਮੈਂ ਆਪਣੀ ਪਿਛਲੀ ਪੋਸਟ ਵਾਲੇ ਬੱਚਿਆਂ ਨੂੰ, ਮਾਸਟਰ ਕੇਡਰ ਵਾਲੇ ਬੱਚਿਆਂ ਦਾ ਕੋਈ ਦਸ ਬੱਚਿਆਂ ਦਾ ਡਾਟਾ ਲਿਆ ਜਾਵੇ, ਉਹਨਾਂ ਦੀਆਂ ਇੰਟਰਵਿਊਜ਼ ਲਏ ਜਾਣ ਕਿ ਮੈਂ ਉਹਨਾਂ ਨਾਲ ਇਨਸਾਫ ਕੀਤਾ ਜਾਂ ਨਹੀਂ ਕੀਤਾ, ਤਾਂ ਹੀ ਮੈਂ ਪ੍ਰਮੋਸ਼ਨ ਦਾ ਹੱਕਦਾਰ ਹਾਂ। ਜੇ ਅਸਲ ਸਿੱਖਿਆ ਕ੍ਰਾਂਤੀ ਆਪਾਂ ਲਿਆਨੇ ਆ ਲਿਆਉਣਾ ਚਾਹੁੰਦੇ ਹਾਂ, ਮੇਰਾ ਸੁਜੈਸ਼ਨ ਹੈ, ਹੋ ਸਕਦਾ ਮੈਂ ਗਲਤ ਹਾਂ, ਤਾਂ ਉਹ ਗੁਣਵੱਤਾ, ਕੁਆਲਿਟੀ ਐਜੂਕੇਸ਼ਨ ਹੀ ਆਉਣੀ ਚਾਹੀਦੀ ਹੈ। Thanks ਜੀ, ਧੰਨਵਾਦ।